ਸਰ, 3:52 ਤੇ ਚੋਰੀ ਹੋਈ ਹੈ ਲਗਭਗ ਜੀ, ਆਪਣੇ ਦੁਕਾਨ ਦੇ ਬਾਹਰ, ਸ਼ੇਖ ਫਰੀਦ ਮੈਡੀਕਲ ਦੁਕਾਨ ਆਪਣੀ ਡਾਕਖਾਨੇ ਵਾਲੇ ਚੌਂਕ 'ਚ, ਨਾਲ ਆਪਣੇ ਆ ਗਣਪਤੀ ਐਡਵਾਈਜ਼ਰ ਹੈ ਜੀ, ਇਹਨਾਂ ਦਾ ਪ੍ਰਾਪਰਟੀ ਐਡਵਾਈਜ਼ਰ, ਇਹਨਾਂ ਦੇ ਕਾਲਾ ਜੀ ਦੇ, ਇਹਨਾਂ ਦੀ ਦੁਕਾਨ ਤੋਂ 15,700 ਰੁਪਏ ਨਗਦ ਜੀ ਤੇ ਨਾਲ LED ਲੈ ਗਏ। ਸਾਡੀ ਦੁਕਾਨ ਤੋਂ ਸਰ ਇਨਵਰਟਰ ਬੈਟਰੀ ਜੀ ਲੈ ਗਏ ਤੇ ਨਾਲ 30-35 ਹਜ਼ਾਰ ਰੁਪਏ ਕੈਸ਼ ਪਿਆ ਸੀ, ਉਹ ਲੈ ਗਏ ਜੀ, ਤੇ ਨਾਲ DVR ਵਗੈਰਾ ਪੱਟ ਕੇ ਲੈ ਗਏ। ਕਾਸਮੈਟਿਕ ਆਈਟਮਾਂ ਜੋ ਪਈਆਂ ਸੀ ਸਭ ਲੈ ਗਏ ਚੱਕ ਕੇ ਜੀ ਸ਼ੋਕੇਸ ਚੋਂ। ਹੁਣ ਕਾਫੀ ਘਰ ਜ਼ਰੂਰੀ ਵਰਤੋਂ ਵਾਲੀਆਂ ਚੀਜ਼ਾਂ ਬਹੁਤ ਆਈਟਮ ਗਾਇਬ ਹੈ ਜੀ, ਹੈ ਨਹੀਂ ਹੁਣ ਉਹ ਵੀ ਪਤਾ ਤੋੜ ਭੰਨ ਕਾਫੀ ਕੀਤੀ ਗਈ ਹੈ ਜੀ।
ਕਾਫੀ ਤੋੜ ਭੰਨ ਵੀ ਕੀਤੀ ਗਈ ਦਰਾਜ ਦੇ।
ਹਾਂਜੀ, ਸ਼ਟਰ ਭੰਨੇ ਹੋਏ ਬਾਹਰੋਂ ਜੀ, ਕਾਫੀ ਨੁਕਸਾਨ ਕੀਤਾ ਗਿਆ ਜੀ। ਹਾਂਜੀ, ਲੱਖ ਡੇਢ ਲੱਖ ਦੇ ਕਰੀਬ ਨੁਕਸਾਨ ਹੋਇਆ ਜੀ।
ਕੈਸ਼ ਵਾਲਾ ਡਰਾਅਰ ਵੀ?
ਹਾਂਜੀ, ਕੈਸ਼ ਵਾਲਾ ਦਰਾਜ ਸਾਰਾ ਨਾਲ ਲੈ ਗਏ ਜੀ। ਹਾਂਜੀ। ਉਹ 'ਚ ਸਰ, ਅਪਰੋਕਸੀਮੇਟਲੀ ਸਰ ਸਾਡਾ ਲੱਖ ਡੇਢ ਲੱਖ ਦੇ ਕਰੀਬ ਨੁਕਸਾਨ ਹੈ ਜੀ।
ਅਪਰੋਕਸੀਮੇਟਲੀ ਕਿੰਨਾ ਕੁ ਨੁਕਸਾਨ ਹੋਇਆ ਹੋਊਗਾ ਅਜੇ ਤੱਕ ਜਿਹੜਾ?
ਹਾਂਜੀ।
ਕਿੰਨੇ ਕੁ ਜਾਣੇ ਸੀ, ਕੋਈ ਪਤਾ ਲੱਗਾ?
ਸਰ, ਪੰਜ ਜਣੇ ਸੀਗੇ ਜੀ, ਪੰਜ ਜਣੇ ਜੀ।
ਇੱਕ ਤੁਹਾਡੇ ਜਿਹੜੇ ਕੈਮਰੇ, ਸੀਸੀਟੀਵੀ ਕੈਮਰੇ ਤੇ DVR ਵੀ ਉੱਥੋਂ ਚੱਕਿਆ?
ਹਾਂਜੀ, DVR ਲੈ ਕੇ ਚੱਕ ਕੇ ਸਾਡੀ ਮੈਡੀਸਨ ਦੀ ਸ਼ਾਪ ਤੋਂ ਜੀ। ਸਾਡੇ ਕੈਮਰੇ ਲੱਗੇ ਸੀ, ਉਹ ਸਭ DVR ਵੀ ਨਾਲ ਲੈ ਗਏ ਜੀ। ਹਾਂਜੀ।
ਹੁਣ ਪੁਲਿਸ ਨੂੰ ਕੋਈ ਇਨਫੋਰਮੇਸ਼ਨ?
ਹਾਂਜੀ, ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈ ਜੀ। SHO ਸਾਹਿਬ ਵੀ ਆਏ ਸੀਗੇ, ਹੋ ਕੇ ਗਏ ਆ, ਤੇ ਬਾਕੀ ਆਪਣੇ ਆਪਣੇ ਉੱਥੋਂ ਲੈ ਕੇ ਗਏ, ਉਹ ਕਹਿੰਦੇ ਤੁਹਾਨੂੰ ਬੁਲਾਇਆ ਘੰਟੇ ਤੱਕ ਦੁਬਾਰਾ ਕੋਤਵਾਲੀ ਬੁਲਾਇਆ ਗਿਆ।
ਸਰ, ਪਿਛਲੇ ਦਿਨਾਂ ਵਿੱਚ ਵੇਖਿਆ ਗਿਆ ਕਿ ਸ਼ਹਿਰ 'ਚ ਲਗਾਤਾਰ ਚੋਰੀਆਂ ਹੋ ਰਹੀਆਂ ਹੈ, ਪਰ ਪੁਲਿਸ ਵੱਲੋਂ ਹਾਲੇ ਤੱਕ ਕਿਸੇ ਵੀ ਮਾਮਲੇ ਵਿੱਚ ਕੋਈ ਟ੍ਰੇਸ ਨਹੀਂ ਕੀਤਾ ਗਿਆ।
ਸਰ, ਕੋਈ ਠੱਲ ਨਹੀਂ ਪਾਈ ਗਈ ਜੀ। ਸਾਰੇ ਪਾਸੇ ਰੋਜ਼ ਕਿਤੇ ਨਾ ਕਿਤੇ, ਕਦੇ ਮੁਹੱਲੇ 'ਚ, ਕਦੇ ਕਿਤੇ, ਰੋਜ਼ ਚੋਰੀਆਂ, ਬਹੁਤ ਬੁਰਾ ਹਾਲ ਹੋ ਰਿਹਾ ਜੀ। ਇੱਥੇ ਕਦੇ ਸਾਡੇ ਚੌਂਕ 'ਚ ਕਦੇ ਚੋਰੀ ਨਹੀਂ ਹੋਈ ਕਦੇ ਵੀ। ਪਹਿਲਾ ਚਾਂਸ ਆ ਜੀ ਐਤਕੀ ਆਹ ਜਿਹੜਾ ਵਾਕਿਆ ਹੋਇਆ ਜੀ। ਉਹ ਨਾਲ ਦੀ ਇੱਕ ਬੱਲਾ ਸਵੀਟ ਸ਼ਾਪ ਹੈ, ਉਹਨਾਂ ਦੇ ਨਾਲ ਦੀ ਦੁਕਾਨ ਖੋਲੀ ਗਈ ਹੈ, ਸ਼ਟਰ ਭੰਨਿਆ ਗਿਆ, ਉਹਨਾਂ ਦੇ 8 ਸਿਲੰਡਰ ਪਏ, ਕੋਈ ਚੀਜ਼ ਛੇੜੀ ਨਹੀਂ ਗਈ, ਪਰ ਇਲੈਕਟ੍ਰੋਨਿਕ ਉਪਕਰਨ ਜਿਹੜੇ ਉਹ ਚੱਕਦੇ ਆ ਜ਼ਿਆਦਾ ਜੀ।
ਕਿੰਨੀਆਂ, ਤਿੰਨਾਂ ਦੁਕਾਨਾਂ ਦੇ
ਤਿੰਨਾਂ ਦੁਕਾਨਾਂ ਸ਼ਟਰ ਤੋੜੇ ਜੀ। ਇੱਕ ਚੌਥਾ ਉਹਨਾਂ ਨੇ ਮੰਦਰ ਦੇ ਕੋਲ ਹੈ, ਮਿੰਟੂ ਜੀ ਸਕੀਜਾ ਜੀ, ਉਹਨਾਂ ਸ਼ਟਰ ਭੰਨਿਆ ਸੀ ਪਰ ਬਚਤ ਰਹਿ ਗਈ। ਉਹਨਾਂ ਸ਼ਟਰ ਭੰਨਦੇ ਕੋਈ ਆ ਗਿਆ ਤੇ ਉਹਨਾਂ ਦਾ ਬਚਾਅ ਰਹਿ ਗਿਆ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਜੀ।